ਮਾਰ ਦਿਓ। ਇੰਡੀਆ ਦੀ ਟੀਮ ਬਾਗੜੀਆਂ ਦੇ ਪਹਿਲੇ ਵਰਲਡ ਕਬੱਡੀ ਕੱਪ ਦੀ ਵਿਨਰ ਟੀਮ ਹੈ, ਜਿਹਨੂੰ ਗਿਆਰਾਂ ਲੱਖ ਦਿੱਤਾ ਜਾ ਰਿਹਾ। ਤਾੜੀਆਂ ਮਾਰਦੇ ਜ਼ੋਰ ਦੇ ਨਾਲ। ਇਹ ਜਿੰਨੇ ਵੀ ਪ੍ਰਾਈਜ਼ ਨੇ, ਮੈਂ ਸਵੇਰ ਤੋਂ ਦੱਸ ਰਿਹਾ ਕਿ ਇਹ ਸਾਰੇ ਪ੍ਰਾਈਜ਼ ਸਾਡੇ ਡਾਇਮੰਡ ਸਪਾਂਸਰਾਂ ਵੱਲੋਂ।
ਇਹ ਕਰਮਜੀਤ ਸਿੰਘ ਜਾਣਦਾ, ਬਹੁਤ ਥੋੜੇ ਲੋਕ ਨੇ ਜਿਹੜੇ ਜਾਣਦੇ ਹੋਣਗੇ। ਜੇ ਆਖੀਏ ਵੀ ਬੂਰੀਆਂ ਸ਼ੀਸ਼ੇ ਵਾਲਾ ਕਬੱਡੀ ਪਾ ਰਿਹਾ, ਇਹ ਸਤਵੰਜਾ ਹਜ਼ਾਰ ਨਹੀਂ ਉਸਤਾਦ ਜੀ, ਇਹ ਦੋ ਢਾਈ ਲੱਖ ਬੰਦਾ ਬੈਠਾ।
ਦੇ ਵਧੀਆ ਬੱਚੇ, ਚਾਹੇ ਉਹ ਕੁੜੀਆਂ ਚਾਹੇ ਉਹ ਮੁੰਡੇ, ਪੈਦਾ ਹੋਣ, ਇੱਕ ਤੰਦਰੁਸਤ ਸਮਾਜ ਰਵੇ। ਅੱਜ ਕੱਲ ਕਹਿੰਦੇ ਕੁੜੀਆਂ ਦੇ ਬਰਾਬਰ ਹੀ ਮੁੰਡੇ।
ਸਾਹਿਬ ਦਾ ਤੇ ਯੁਵਰਾਜ ਭੁਪਿੰਦਰ ਸਿੰਘ ਜੀ ਦਾ ਸਨਮਾਨ ਸਾਡੇ ਸੀਨੀਅਰ ਕੋਚ, ਸਾਡੇ ਉਸਤਾਦ ਸਰਦਾਰ ਅਜਾਇਬ ਸਿੰਘ ਜੀ ਬਾਗੜੀਆਂ ਸਾਹਿਬ ਵੱਲੋਂ ਇਹ ਵਿਸ਼ੇਸ਼ ਮਾਨ ਸਨਮਾਨ ਕੀਤਾ।
ਨਾਲ ਜੁੜੀਏ, ਜੋੜਨ ਦੀ ਕੋਸ਼ਿਸ਼ ਕਰੀਏ। ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ ਆਓ ਤਿਆਰ ਬਰ ਤਿਆਰ ਨੇ ਪਹਿਲੀ ਕਬੱਡੀ ਪਾਉਣ ਦੇ ਵਾਸਤੇ। ਕੌਣ ਦੇ ਅੰਦਰ ਆ ਮੈਦਾਨ ਦੇ ਅੰਦਰ? ਸਾਡੇ ਤੋਂ ਸੱਜੇ ਪਾਸੇ ਟੀਮ ਇਸ ਸਮੇਂ ਕੈਨੇਡਾ ਦੀ ਹੈ ਔਰ ਦੂਸਰੇ ਪਾਸੇ ਇੰਡੀਆ ਦੀ ਟੀਮ। ਬਹੁਤ ਚੋਟੀ ਦਾ ਮੈਚ ਸ਼ੁਰੂ ਹੋਣ ਜਾ ਰਿਹਾ। ਤਾੜੀਆਂ ਮਾਰੋ ਮਾਰ।
ਖਿਡਾਰੀ ਹੈ ਔਰ ਦੂਜੇ ਪਾਸੇ ਨੌਜਵਾਨ ਕਰਮਜੀਤ ਸਿੰਘ, ਇਹ ਬੂਰੀਆ ਸ਼ੀਸ਼ੇ ਵਾਲਾ ਨੰਬਰ ਲੈ ਗਿਆ ਵਾਪਸ ਆਪਣੀ ਟੀਮ ਲਈ। ਲਓ ਅਗਲੀ ਕਬੱਡੀ ਸ਼ੀਰਾ ਚੱਕ ਅਲੀ ਸ਼ੇਰ ਵਾਲਾ, ਇੱਕ ਪਾਸੇ ਅਮਨ ਦਿਓਰਾ ਔਰ ਦੂਜੇ ਪਾਸੇ ਅੰਦਰ ਤਲਵੰਡੀ ਹੈ। ਮਨੀਸ਼ ਬੁਲਾਰਾ ਫੇਰ ਕੋਸ਼ਿਸ਼ ਕਰਦਾ।
ਇਹ ਕਰਕੇ ਹੈ ਤੇ ਬਾਗੜੀਆਂ ਦਾ ਵਰਲਡ ਕੱਪ ਵੀ ਸਿਰਫ ਤੁਹਾਡੇ ਕਰਕੇ ਹੀ ਹੈ। ਇਹ ਤੁਸੀਂ ਸਫਲ ਬਣਾਉਣਾ, ਸਾਰੇ ਭਰਾਵਾਂ ਨੇ ਡਿਸਪਲਿਨ ਬਣਾ ਕੇ ਰੱਖਣਾ ਹੈ। ਮੈਨੂੰ ਲੱਗਦਾ ਵੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀਆਂ ਟੀਮਾਂ ਬਿਲਕੁਲ ਐਨ ਗਰਾਊਂਡ ਦੇ ਲਾਗੇ ਪੁੱਜ ਚੁੱਕੀਆਂ।
ਸੋ ਟੀਮਾਂ ਨੂੰ ਲਾਈਨ ਲਾਈਨ ਹੋ ਜਾਣ ਜੀ। ਟੀਮਾਂ ਨੂੰ ਸਿੱਧੀ ਬੇਨਤੀ ਹੈ ਵੀ ਲਾਈਨ ਹੋ ਜਾਣ। ਮੈਡਮ ਮੀਨਾ ਕੇ ਪਵਾਰ ਜੀ ਵੇਟ ਲਿਫਟ।
ਦੀਪੇ ਵਰਗੇ, ਉਹ ਪਿੰਦਰ ਵਰਗੇ, ਅਮਨ ਵਰਗੇ, ਆਹ ਚਾਰੇ ਚੋਟੀ ਦੇ ਮੇਰੇ ਮਿੱਤਰੋ, ਪਰ ਕੌਣ ਰੋਕੂ, ਕੌਣ ਫੜੂ ਕਬੱਡੀ? ਨੰਬਰ।
ਧੰਨ ਧੰਨ ਕਰਾ ਗਿਆ ਦੁੱਲਾ ਚੱਠੀਆਂ ਵਾਲਾ ਧੰਨ। ਆਹ ਦਸਾਂ ਮਿੰਟਾਂ ਦੇ ਵਿੱਚ ਮੈਂ ਤਾਂ ਪਾਸਾ ਪਲਟ ਜਾਣਾ ਹੈ, ਮੈਂ ਤਾਂ ਪਾਸਾ ਪਲਟ ਕੇ ਅੱਜ ਕਿਹੜਾ।
ਕਬੱਡੀ ਪਾਉਣ ਦੇ ਲਈ ਖੜੇ ਹੋਏ ਨੇ ਮਿੱਤਰੋ, ਆਹ ਚਾਰੇ ਪਿਆਰ ਬੋਲੇ ਬੋਲੇ ਕਾਲੇ ਮੁਰੱਬੀ ਇਹਨਾਂ ਨੇ ਉਹ ਦੁਲਿਆ ਭਾਵੇਂ ਜੋੜ ਜੋੜ ਰੈਂਬੋ ਵੱਲ ਕਰ ਰਹੇ। ਇਧਰ ਮਨਦੀਪ ਕਹਿੰਦੇ ਪੰਦਰਾਂ ਦਾ ਕਬੱਡੀ ਪਾ ਰਿਹਾ ਹੈ ਅਮਨ ਪਿਆਰਾ। ਆ ਹੈ ਨੌਜਵਾਨ, ਇਹ ਰਜ਼ੀ ਦਾ ਵੀਰ ਹੈ ਜਿਹਨੇ ਟਰਾਈ।
ਪਰ ਰੇਡ ਵੱਖਰਤਾ ਨਾਲ ਪਾਊਗਾ, ਇਹਦਾ ਨਾਮ ਵੱਧ ਬਣੇਗਾ। ਕਹਿੰਦੇ ਜੱਫੇ ਸਾਰਿਆਂ ਨੂੰ ਲੱਗੇ ਨੇ, ਫਿੱਟੂ ਨੂੰ ਵੀ ਜੱਫਾ ਲੱਗਾ, ਸੁਰਪੁਰੀਏ ਮੰਗੀ ਨੂੰ ਵੀ, ਹਰਜੀਤ ਨੂੰ ਵੀ, ਗੁਰਦਾਸਪੁਰੀਏ ਛੱਬੇ ਨੂੰ ਵੀ ਜੱਫੇ ਲੱਗੇ, ਪਰ ਘੱਟ ਜੱਫੇ ਲੱਗੇ ਸਾਰੀ ਜ਼ਿੰਦਗੀ। ਉਹਨਾਂ ਦਾ ਤਾਂ ਨਾਮ ਵੱਡਾ ਬਣਿਆ। ਇਹਨੂੰ ਵੀ ਘੱਟ ਜੱਫੇ ਲੱਗਦੇ, ਪਰ ਪੱਤਰੀ ਵਾਲਾ ਕਹਿੰਦਾ ਮੈਂ ਵੀ ਘੱਟ ਨਹੀਂ ਆ। ਰਾਜਾ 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 ਤੇ ਬੁਲਟ, ਰਾਜਾ ਤੇ ਬੁਲਟ, ਕਮਾਲ।
ਕੋਚ ਇੰਦਰਪਾਲ ਜੀ ਬਾਜਵਾ ਸਾਹਿਬ, ਉਹਨਾਂ ਦਾ ਇਹ ਵਿਸ਼ੇਸ਼ ਮਾਨ ਸਨਮਾਨ ਹੋ ਰਿਹਾ ਹੈ। ਲੈ ਵੀ ਮਾਇਆ ਲੈ ਕੇ ਆਓ। ਇਹ ਟੀਮ ਲੂਜ਼ ਕਰ ਗਈ ਹੈ। ਛੇ ਲੱਖ ਰੁਪਈਆ ਅਮਰੀਕਾ ਦੀ ਟੀਮ ਨੂੰ ਦਿੱਤਾ ਜਾ ਰਿਹਾ ਹੈ। ਮੀਨਾ ਕੇ ਪਵਾਰ ਜੀ ਇਹ ਜੋ ਮਾਨ ਸਨਮਾਨ ਦੇ ਰਹੇ ਨੇ, ਮੈਂ ਵਿਸ਼ੇਸ਼ ਤੌਰ ਦੇ ਉੱਪਰ ਬਹੁਤ ਬਹੁਤ ਧੰਨਵਾਦ ਕਰਦਾ ਹੈ। ਸਾਡੇ ਮੀਨਾ ਕੇ ਪਵਾਰ ਜੀ ਆਪਣੇ ਕਰ ਕਮਲਾਂ ਦੇ ਨਾਲ ਬਾਗੜੀਆਂ ਵਾਲਾ ਕਾਲਾ ਇਹ ਪਿਆਰ।
ਪਿੰਡ ਬਾਗੜੀਆਂ ਵਿਖੇ ਆਏ ਹੋ ਤੇ ਕਾਲੇ ਭਾਜੀ ਵੱਲੋਂ ਕੈਂਪ ਕਬੱਡੀ ਦਾ ਮੁਕਾਬਲਾ ਕਰਾਇਆ ਗਿਆ, ਕੀ ਕਹਿਣਾ?
ਬਿਲਕੁਲ ਜੀ, ਅੱਜ ਬਾਗੜੀਆਂ ਵਿਖੇ ਮੈਚ ਕਰਵਾਇਆ ਗਿਆ, ਕਬੱਡੀ ਮੈਚ, ਜੋ ਕਿ ਕਾਲਾ ਭਾਜੀ ਜੀ ਨੇ ਕਰਵਾਇਆ ਹੋਇਆ, ਮੇਰੇ ਵੱਡੇ ਵੀਰ ਕਾਲਾ ਬਾਗੜੀਆਂ, ਜਿਹੜੇ ਕਿ ਬਹੁਤ ਹੀ ਮਸ਼ਹੂਰ ਹਸ ਸੋ ਬਹੁਤ ਅੱਛਾ ਮੈਚ ਸੀ, ਬਹੁਤ ਅੱਛੀ ਗੈਦਰਿੰਗ ਸੀ ਔਰ ਆਲ ਓਵਰ ਵਰਲਡ ਦੇ ਵਿੱਚੋਂ ਬੱਚੇ ਬੁਲਾਏ ਸੀ ਔਰ ਕਾਲਾ ਜੀ ਦਾ ਬਹੁਤ ਹੀ ਜ਼ਿਆਦਾ ਯੋਗਦਾਨ ਆ ਸਾਡੇ ਨੌਜਵਾਨਾਂ ਨੂੰ ਬਾਹਰ ਭੇਜਣ ਦੇ ਵਿੱਚ। ਸੋ ਬੜੀ ਅੱਛੀ ਗੱਲ ਹੈ, ਇਹੋ ਜਿਹੇ ਨੌਜਵਾਨ ਸਾਡੇ ਪੰਜਾਬ ਨੂੰ ਚਾਹੀਦੇ ਆ।
ਮੈਡਮ, ਬੱਚਿਆਂ ਨੂੰ ਆਪਣਾ ਕੀ ਮੈਸੇਜ ਦੇਣਾ, ਗਲਤ ਰਾਹ ਨਸ਼ੇ ਵੱਲ ਜਾ ਰਹੇ ਆ?
ਬਿਲਕੁਲ, ਬੱਚਿਆਂ ਨੂੰ ਇਹੀ ਮੈਸੇਜ ਹੈ, ਉਹਨਾਂ ਦੇ ਪੇਰੈਂਟਸ ਨੂੰ ਵੀ, ਕਿ ਬੱਚਿਆਂ ਦਾ ਧਿਆਨ ਰੱਖੋ ਔਰ ਜਿੰਨਾ ਹੋ ਸਕੇ ਸਪੋਰਟਸ ਨਾਲ ਜੁੜੋ ਔਰ ਨਸ਼ਿਆਂ ਤੋਂ ਦੂਰ ਰਹੋ। Thank you so ਮਚ.
ਤੁਸੀਂ ਆਪ ਖਿਡਾਰੀ ਰਹੇ ਹੋ, ਕੀ ਸੰਦੇਸ਼ ਖਿਡਾਰੀਆਂ ਨੂੰ, ਕਈ ਖਿਡਾਰੀ ਜਿਹੜੇ ਨਸ਼ਾ ਕਰਕੇ ਖੇਡਦੇ, ਉਹਨਾਂ ਨੂੰ?
ਹਾਂ ਬਿਲਕੁਲ, ਨਸ਼ੇ ਨਾਲ ਕੁਝ ਵੀ ਨਹੀਂ ਹੁੰਦਾ। ਅਗਰ ਤੁਸੀਂ ਮਿਹਨਤ ਕਰੋਗੇ, ਲਾਈਫ ਦੇ ਵਿੱਚ ਕੁਝ ਵੀ ਪਾ ਸਕਦੇ ਹੋ। ਸ਼ਾਰਟਕਟ ਨਾਮ ਦੀ ਕੋਈ ਵੀ ਚੀਜ਼ ਨਹੀਂ ਹੈ। ਮਿਹਨਤ ਕਰੋ, ਇੱਕ ਦਿਨ ਕਾਮਯਾਬ ਜ਼ਰੂਰ ਹੋਵੋਗੇ। Thank you.
ਧੰਨਵਾਦ।
ਮਾਣ ਹੈ ਜੀ ਕਿ ਮੇਰਾ ਤਾਂ ਆਪਣਾ ਹਲਕਾ ਭੁਲੱਥ ਔਰ ਬਾਗੜੀਆਂ ਸਾਡਾ ਆਪਣਾ ਨਗਰ ਆ। ਸਾਰੇ ਪਤਵੰਤੇ ਸੱਜਣ, ਸਾਬਕਾ ਸਰਪੰਚ ਸਾਹਿਬ, ਇੱਧਰ ਸਾਬਕਾ ਸਰਪੰਚ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ ਅਤੇ ਹੋਰ ਪਤਵੰਤੇ ਬੈਠੇ। ਇਹ ਬਲਵਿੰਦਰ ਸਿੰਘ ਜੀ ਕਾਲਾ, ਜਿਹੜੇ ਖੁਦ ਖੁਦ ਬੜੇ ਅੱਛੇ ਕਬੱਡੀ ਪਲੇਅਰ ਆ, ਉਹਨਾਂ ਨੇ ਕਾਫੀ ਸਾਲਾਂ ਤੋਂ ਇਸ ਕਲਾ ਇਸ ਟੂਰਨਾਮੈਂਟ ਨੂੰ ਬੜਾ ਪ੍ਰਮੋਟ ਕੀਤਾ। ਹੁਣ ਤਾਂ ਵਰਲਡ ਲੈਵਲ ਤੇ ਦਸ਼ਮੇਸ਼ ਸਪੋਰਟਸ ਕਲੱਬ ਬਾਗੜੀਆਂ ਵਧਾਈ ਦੇ ਪਾਤਰ ਨੇ। ਪੰਜਾਬ 'ਚ ਅੱਜ ਸਭ ਤੋਂ ਜ਼ਿਆਦਾ ਅਗਰ ਲੋੜ ਹੈ ਤਾਂ ਸਪੋਰਟਸ ਪ੍ਰਮੋਸ਼ਨ ਦੀ ਲੋੜ ਹੈ। ਉਸ ਗੱਲ ਵੱਲ ਇਹ ਟੂਰਨਾਮੈਂਟ ਸਾਡਾ ਇੱਕ ਅ, ਬਹੁਤ ਨਾਮਵਰ ਟੂਰਨਾਮੈਂਟ ਬਣ ਚੁੱਕਿਆ। ਮੈਂ ਸਾਰੇ ਪੰਜਾਬ ਦੇ ਵਿੱਚ ਯੂਥ ਨੂੰ ਅਪੀਲ ਕਰੂੰਗਾ ਕਿ ਸਪੋਰਟਸ ਅਪਣਾਓ ਤੇ ਨਸ਼ਾ ਛੱਡੋ। ਸਪੋਰਟਸ ਚਾਹੇ ਕਬੱਡੀ ਹੈ, ਚਾਹੇ ਫੁੱਟਬਾਲ ਹੈ, ਚਾਹੇ ਕ੍ਰਿਕਟ ਹੈ, ਚਾਹੇ ਕੋਈ ਵੀ ਹੋਰ ਖੇਡ ਤੁਸੀਂ ਖੇਡਦੇ ਹੋ, ਘੋੜਸਵਾਰੀ ਕਰ ਲਓ, ਸਵਿਮਿੰਗ ਕਰ ਲਓ, ਕਿਉਂਕਿ ਅੰਗਰੇਜ਼ੀ ਦਾ ਇੱਕ ਛੋਟਾ ਜਿਹਾ ਕੋਟ ਆ, ਹੈਲਥ is wealth. ਅਸਲ ਸਰਮਾਇਆ ਬੰਦੇ ਦਾ ਉਹਦੀ ਸਿਹਤ ਹੈ। ਇੱਕ ਪਾਸੇ ਕਰੋੜਾਂ ਰੁਪਏ ਬੈਂਕਾਂ 'ਚ ਪਏ, ਲੇਕਿਨ ਤੁਹਾਡੇ ਕੋਲ ਸਿਹਤ ਨਹੀਂ ਗੀ, ਤੁਸੀਂ ਬਿਮਾਰ ਹੋ ਜਾਂ ਕੋਈ ਇਦਾਂ ਦਾ ਤੁਹਾਡਾ ਕੋਈ ਉਣਤਾਈ ਆ ਬਾਡੀ 'ਚ, ਉਹਦਾ ਕੋਈ ਫਾਇਦਾ ਨਹੀਂਗਾ। ਇਸ ਲਈ ਜ਼ਿੰਦਗੀ ਦਾ ਲੁਤਫ ਲੈਣ ਲਈ, ਜ਼ਿੰਦਗੀ 'ਚ ਪ੍ਰੋਗਰੈਸ ਕਰਨ ਲਈ, ਜਿੱਥੇ ਪੜ੍ਹਨਾ ਜ਼ਰੂਰੀ ਆ, ਜਿੱਥੇ ਮਾਨਸਿਕ ਤੌਰ ਤੇ ਬੰਦਾ ਬਹੁਤ ਤੇਜ਼ ਚਾਹੀਦਾ, ਉੱਦਾਂ ਹੀ ਜਿਸਮਾਨੀ ਤੌਰ ਤੇ ਵੀ ਬੰਦੇ ਦੀ ਫਿਟਨੈਸ ਜਿਹੜੀ ਉਹ ਬਹੁਤ ਲਾਜ਼ਮੀ ਆ। ਸੋ ਉਮੀਦ ਕਰਦੇ ਆ ਕਿ ਸਾਡੇ ਪੰਜਾਬ ਜਿਹੜਾ ਅੱਜ ਨਸ਼ਿਆਂ 'ਚ ਅ, ਇਲਜ਼ਾਮ ਲੱਗ ਰਹੇ ਨੇ, ਇਹ ਤੋਂ, ਇਸ ਦਲਦਲ ਤੋਂ ਬਾਹਰ ਆ ਕੇ ਇਦਾਂ ਦੇ ਟੂਰਨਾਮੈਂਟਸ ਜਿਹੜੇ ਨੇ ਹੋਰ ਵੀ ਆਰਗੇਨਾਈਜ਼ ਕਰਨਗੇ ਔਰ ਪੰਜਾਬ ਦੇ ਅ, ਅ, ਜਿਹੜੇ ਨੌਜਵਾਨ ਆ, ਉਹ ਖੇਡਾਂ ਨੂੰ ਅਪਣਾਉਣ।
ਭਲਵਾਨ ਸਿੰਘ ਦਾ ਬੇਟਾ ਹੈ,
ਸਰਕਾਰਾਂ ਸਿਰਫ ਲਿਪ ਲਿਪ ਸਰਵਿਸ ਕਰ ਰਹੀਆਂ ਹੈ, ਜ਼ੁਬਾਨੀ ਲਫ਼ਜ਼ਾਂ ਨਾਲ, ਗੱਲਾਂ ਨਾਲ। ਸਾਰਾ ਟੋਟਲ ਇਸ਼ਤਿਹਾਰਬਾਜ਼ੀ ਪੰਜਾਬ ਦੀ ਸਰਕਾਰ ਕਰ ਰਹੀ ਆ, ਪਰੇ ਗੋਆ ਤੱਕ, ਤਾਮਿਲਨਾਡੂ ਤੱਕ, ਉਹਨਾਂ ਗੱਲਾਂ ਦੀ ਜਿਨ੍ਹਾਂ ਦਾ ਉਹ ਅਹ, ਜਿਨ੍ਹਾਂ ਦੀ ਪੂਰਤੀ ਨਹੀਂ ਕਰ ਸਕੀ, ਸਿਰਫ ਇਸ਼ਤਿਹਾਰਾਂ 'ਚ ਆ। ਅਸਲ ਕੰਮ ਇਹ ਕਰਨ ਵਾਲੇ ਨੇ। ਇਹ ਅਗਰ ਇੱਕ ਪਿੰਡ ਦੇ ਸੱਜਣ ਉੱਠ ਕੇ ਵਰਲਡ ਕੱਪ ਕਰਾ ਸਕਦੇ ਆ ਤੇ ਗਵਰਨਮੈਂਟ ਤਾਂ ਇਦਾਂ ਦੇ ਕਈ ਕੱਪ ਕਰਾ ਸਕਦੀ, ਲੇਕਿਨ ਉਹਨਾਂ ਦਾ ਧਿਆਨ ਹੋਰਨਾਂ ਪਾਸੇ ਆ, ਬਦਲਾਖੋਰੀ ਔਰ ਅਹ, ਮਸ਼ਹੂਰੀ ਤੇ ਅਹ, ਜਿਹੜੇ ਜਿਹੜਾ ਅਸਲ ਏਜੰਡਾ ਪੰਜਾਬ ਦਾ, ਉਹ ਜਿਵੇਂ ਐਜੂਕੇਸ਼ਨ ਹੈ ਔਰ ਹੈਲਥ ਕੇਅਰ, ਹੈਲਥ ਕੇਅਰ ਨਾਲ ਕਨੈਕਟਡ ਸਪੋਰਟਸ ਹੈ। ਮੇਰਾ ਨਹੀਂ ਖਿਆਲ ਆਮ ਆਦਮੀ ਪਾਰਟੀ ਪਿਛਲੇ ਚਾਰ ਸਾਲਾਂ ਵਿੱਚ ਕੋਈ ਵੀ ਚੱਜ ਦਾ ਅੱਛਾ ਪ੍ਰੋਗਰਾਮ ਸਪੋਰਟਸ ਲਈ ਉਲੀਕ ਸਕੀ। ਮਾਣ ਹੈ ਜੀ ਕਿ ਮੇਰਾ ਤਾਂ ਆਪਣਾ ਹਲਕਾ ਭੁਲੱਥ ਔਰ ਬਾਗੜੀਆਂ ਸਾਡਾ ਆਪਣਾ ਨਗਰ ਆ, ਸਾਰੇ ਪਤਵੰਤੇ ਸੱਜਣ, ਸਾਬਕਾ ਸਰਪੰਚ ਸਾਹਿਬ, ਇੱਧਰ ਸਾਬਕਾ ਸਰਪੰਚ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ ਅਤੇ ਹੋਰ ਪਤਵੰਤੇ ਬੈਠੇ। ਇਹ ਬਲਵਿੰਦਰ ਸਿੰਘ ਜੀ ਕਾਲਾ, ਜਿਹੜੇ ਖੁਦ ਖੁਦ ਬੜੇ ਅੱਛੇ ਕਬੱਡੀ ਪਲੇਅਰ ਆ, ਉਹਨਾਂ ਨੇ ਕਾਫੀ ਸਾਲਾਂ ਤੋਂ ਇਸ ਕਲਾ ਇਸ ਟੂਰਨਾਮੈਂਟ ਨੂੰ ਬੜਾ ਪ੍ਰਮੋਟ ਕੀਤਾ। ਹੁਣ ਤਾਂ ਵਰਲਡ ਲੈਵਲ ਤੇ ਦਸ਼ਮੇਸ਼ ਸਪੋਰਟਸ ਕਲੱਬ ਬਾਗੜੀਆਂ ਵਧਾਈ ਦੇ ਪਾਤਰ ਨੇ। ਪੰਜਾਬ 'ਚ ਅੱਜ ਸਭ ਤੋਂ ਜ਼ਿਆਦਾ ਅਗਰ ਲੋੜ ਹੈ ਤਾਂ ਸਪੋਰਟਸ ਪ੍ਰਮੋਸ਼ਨ ਦੀ ਲੋੜ ਹੈ। ਉਸ ਗੱਲ ਵੱਲ ਇਹ ਟੂਰਨਾਮੈਂਟ ਸਾਡਾ ਇੱਕ ਅ, ਬਹੁਤ ਨਾਮਵਰ ਟੂਰਨਾਮੈਂਟ ਬਣ ਚੁੱਕਿਆ। ਮੈਂ ਸਾਰੇ ਪੰਜਾਬ ਦੇ ਵਿੱਚ ਯੂਥ ਨੂੰ ਅਪੀਲ ਕਰੂੰਗਾ ਕਿ ਸਪੋਰਟਸ ਅਪਣਾਓ ਤੇ ਨਸ਼ਾ ਛੱਡੋ। ਸਪੋਰਟਸ ਚਾਹੇ ਕਬੱਡੀ ਆ, ਚਾਹੇ ਫੁੱਟਬਾਲ ਆ, ਚਾਹੇ ਕ੍ਰਿਕਟ ਆ, ਚਾਹੇ ਕੋਈ ਵੀ ਹੋਰ ਖੇਡ ਤੁਸੀਂ ਖੇਡਦੇ ਹੋ, ਘੋੜਸਵਾਰੀ ਕਰ ਲਓ, ਸਵਿਮਿੰਗ ਕਰ ਲਓ, ਕਿਉਂਕਿ ਅੰਗਰੇਜ਼ੀ ਦਾ ਇੱਕ ਛੋਟਾ ਜਿਹਾ ਕੋਟ ਆ, ਹੈਲਥ is wealth. ਅਸਲ ਸਰਮਾਇਆ ਬੰਦੇ ਦਾ ਉਹਦੀ ਸਿਹਤ ਹੈ। ਇੱਕ ਪਾਸੇ ਕਰੋੜਾਂ ਰੁਪਏ ਬੈਂਕਾਂ 'ਚ ਪਏ, ਲੇਕਿਨ ਤੁਹਾਡੇ ਕੋਲ ਸਿਹਤ ਨਹੀਂ ਗੀ, ਤੁਸੀਂ ਬਿਮਾਰ ਹੋ ਜਾਂ ਕੋਈ ਇਦਾਂ ਦਾ ਤੁਹਾਡਾ ਕੋਈ ਉਣਤਾਈ ਆ ਬਾਡੀ 'ਚ, ਉਹਦਾ ਕੋਈ ਫਾਇਦਾ ਨਹੀਂਗਾ। ਇਸ ਲਈ ਜ਼ਿੰਦਗੀ ਦਾ ਲੁਤਫ ਲੈਣ ਲਈ, ਜ਼ਿੰਦਗੀ 'ਚ ਪ੍ਰੋਗਰੈਸ ਕਰਨ ਲਈ, ਜਿੱਥੇ ਪੜ੍ਹਨਾ ਜ਼ਰੂਰੀ ਆ, ਜਿੱਥੇ ਮਾਨਸਿਕ ਤੌਰ ਤੇ ਬੰਦਾ ਬਹੁਤ ਤੇਜ਼ ਚਾਹੀਦਾ, ਉਦਾਂ ਹੀ ਜਿਸਮਾਨੀ ਤੌਰ ਤੇ ਵੀ ਬੰਦੇ ਦੀ ਫਿਟਨੈਸ ਜਿਹੜੀ ਉਹ ਬਹੁਤ ਲਾਜ਼ਮੀ ਆ। ਸੋ ਉਮੀਦ ਕਰਦੇ ਆ ਕਿ ਸਾਡੇ ਪੰਜਾਬ ਜਿਹੜਾ ਅੱਜ ਨਸ਼ਿਆਂ 'ਚ ਅ, ਇਲਜ਼ਾਮ ਲੱਗ ਰਹੇ ਨੇ, ਇਹ ਤੋਂ ਇਸ ਦਲਦਲ ਤੋਂ ਬਾਹਰ ਆ ਕੇ ਇਦਾਂ ਦੇ ਟੂਰਨਾਮੈਂਟਸ ਜਿਹੜੇ ਨੇ ਹੋਰ ਵੀ ਆਰਗੇਨਾਈਜ਼ ਕਰਨਗੇ ਔਰ ਪੰਜਾਬ ਦੇ ਅ, ਅ, ਜਿਹੜੇ ਨੌਜਵਾਨ ਆ, ਉਹ ਖੇਡਾਂ ਨੂੰ ਅਪਣਾਉਣ।
ਭਲਵਾਨ ਸਿੰਘ ਦਾ ਬੇਟਾ ਹੈ, ਇਹਦਾ ਹਲਕ ਵਾਲਾ ਪਿੰਡ ਹੈ।
ਸਰਕਾਰਾਂ ਸਿਰਫ ਲਿਪ ਲਿਪ ਸਰਵਿਸ ਕਰ ਰਹੀਆਂ ਹੈ, ਜ਼ੁਬਾਨੀ ਲਫ਼ਜ਼ਾਂ ਨਾਲ, ਗੱਲਾਂ ਨਾਲ।
ਇਹਦੇ ਦੁਨੀਆ ਦੇ ਜੱਗੂ ਜੱਗੂ ਕਹਿੰਦੀ ਹੈ, ਇਹ ਜੱਗੂ ਨੇ ਟਰਾਈ ਕੀਤੀ ਹੈ।
ਸਾਰਾ ਟੋਟਲ ਇਸ਼ਤਿਹਾਰਬਾਜ਼ੀ ਪੰਜਾਬ ਦੀ ਸਰਕਾਰ ਕਰ ਰਹੀ ਆ, ਪਰੇ ਗੋਆ ਤੱਕ, ਤਾਮਿਲਨਾਡੂ ਤੱਕ, ਉਹਨਾਂ ਗੱਲਾਂ ਦੀ ਜਿਨ੍ਹਾਂ ਦਾ ਉਹ ਅਹ, ਜਿਨ੍ਹਾਂ ਦੀ ਪੂਰਤੀ ਨਹੀਂ ਕਰ ਸਕੀ, ਸਿਰਫ ਇਸ਼ਤਿਹਾਰਾਂ 'ਚ ਆ।
ਆਹ ਨੌਜਵਾਨ ਕਹਿੰਦੇ ਬੜੀ ਦਿਮਾਗ ਵਾਲਾ ਪਲੇਅਰ ਹੈ। ਇਹ ਸਿੱਧਾ ਲਿਆ ਨੌਜਵਾਨ ਜਿਹਦੇ ਵਿੱਚ ਦੋ ਦੋ ਬਾਲ ਸਿੰਘ ਨੇ ਇਹ ਕਹਿੰਦੇ ਮਾਨਸਾ ਦੇ ਵਿੱਚ ਚੱਲ ਕੇ ਆਇਆ ਹੈ। ਆਹ ਸੋਚੀ ਕਹਿੰਦੇ ਦੋਗਲੇ ਭਾਵਨੇ ਨਾਲ ਕਬੱਡੀ ਪਾ ਰਿਹਾ ਹੈ। ਗੱਲ ਕਹਿੰਦੇ ਕਿਹੜਾ ਮਾਨਸਾ ਦੀ ਵੀਰ ਕਹਿੰਦੇ ਬੀਬੀ ਪੱਤੀ ਵਾਲਾ ਰੇਡ ਪਾ ਰਿਹਾ ਗੁਰਦੀਪ ਧਾਕੜ ਗੋਗਰੀਆਂ ਵਾਲਾ।
ਅਸਲ ਕੰਮ ਇਹ ਕਰਨ ਵਾਲੇ ਨੇ। ਇਹ ਅਗਰ ਇੱਕ ਪਿੰਡ ਦੇ ਸੱਜਣ ਉੱਠ ਕੇ ਵਰਲਡ ਕੱਪ ਕਰਾ ਸਕਦੇ ਆ ਤੇ ਗਵਰਨਮੈਂਟ ਤਾਂ ਇਦਾਂ ਦੇ ਕਈ ਕੱਪ ਕਰਾ ਸਕਦੀ, ਲੇਕਿਨ ਉਹਨਾਂ ਦਾ ਧਿਆਨ ਹੋਰਨਾਂ ਪਾਸੇ ਆ, ਬਦਲਾਖੋਰੀ ਔਰ ਅਹ, ਮਸ਼ਹੂਰੀ ਤੇ ਅਹ, ਜਿਹੜੇ ਜਿਹੜਾ ਅਸਲ ਏਜੰਡਾ ਪੰਜਾਬ ਦਾ, ਉਹ ਜਿਵੇਂ ਐਜੂਕੇਸ਼ਨ ਹੈ ਔਰ ਹੈਲਥ ਕੇਅਰ, ਹੈਲਥ ਕੇਅਰ ਨਾਲ ਕਨੈਕਟਡ ਸਪੋਰਟਸ ਹੈ।
ਆਓ ਬੱਲੇ ਤੇਰੇ ਆਓ ਸੋਨੀ ਤੇ ਜ਼ੋਰਦਾ ਪਿਆ ਇਹ ਵੀ ਰਜਿੰਦਰ ਉਧਰ ਵੀ ਮੱਕੀ ਆ ਗਿਆ, ਮੱਖਣ ਮੱਕੀ ਆ ਗਿਆ। ਆਇਆ ਇਕਾਹਠ ਹਜ਼ਾਰ ਦਰਸ਼ਕ ਜਿਹੜਾ ਹੋਇਆ, ਇਕਾਹਠ ਹਜ਼ਾਰ ਅਰੇ ਤੇ ਸ਼ੁਰੂਆਤਾਂ ਮਿੱਤਰਾ ਰੱਬ ਦੇ ਪਾਸੇ ਕਾਲੀਆਂ ਆਓ ਬੜੀਆਂ ਲੰਮੀਆਂ ਬਾਹਾਂ ਨੇ ਸਤਿੰਦਰ ਤੋਂ ਸਰਤਾਜੀਆਂ, ਸਤਿੰਦਰ ਤੋਂ ਸਰਤਾਜੀਆਂ।
ਮੇਰਾ ਨਹੀਂ ਖਿਆਲ ਆਮ ਆਦਮੀ ਪਾਰਟੀ ਪਿਛਲੇ ਚਾਰ ਸਾਲਾਂ ਵਿੱਚ ਕੋਈ ਵੀ ਚੱਜ ਦਾ ਅੱਛਾ ਪ੍ਰੋਗਰਾਮ ਸਪੋਰਟਸ ਲਈ ਉਲੀਕ ਸਕੇ।